ਤਿੰਨ ਅਣਪਛਾਤੇ ਲੋਕਾਂ ਨੇ ਪਿਸਤੌਲ ਦੀ ਨੋਕ ਤੇ ਸਤਵੀਂ ਜਮਾਤ ਵਿੱਚ ਪੜ੍ਹਦੇ 14 ਸਾਲ ਦੇ ਬੱਚੇ ਕੋਲੋਂ ਐਕਟਿਵਾ ਖੋਹੀ ਤੇ ਫਰਾਰ ਹੋ ਗਏ। ਮਾਮਲਾ ਬਟਾਲਾ ਦੇ ਸਾਗਰਪੁਰੇ ਦਾ ਹੈ ਜਿੱਥੇ ਕਿ ਜਿਸ ਬੱਚੇ ਕੋਲੋਂ ਲੁੱਟ ਹੋਈ ਹੈ ਉਸਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਉਹ ਆਪਣੇ ਘਰੋਂ ਐਕਟਿਵਾ ਤੇ ਸਮਾਨ ਲੈਣ ਗਿਆ ਸੀ। ਰਸਤੇ ਵਿੱਚ ਤਿੰਨ ਲੋਕ ਮੋਟਰਸਾਈਕਲ ਤੇ ਆਏ ਤੇ ਪਿਸਤੌਲ ਦਿਖਾ ਕੇ ਮੈਨੂੰ ਕਹਿੰਦੇ ਉਤਰ ਜਾ ਐਕਟਿਵਾ ਤੋਂ। ਮੈਂ ਉਤਰ ਗਿਆ ਤੇ ਉਹ ਮੇਰੀ ਐਕਟਿਵਾ ਲੈ ਕੇ ਫਰਾਰ ਹੋ ਗਏ। ਮੈਂ ਉਹਨਾਂ ਦੇ ਮੋਟਰਸਾਈਕਲ ਦਾ ਨੰਬਰ ਵੀ ਨੋਟ ਕੀਤਾ ਹੈ। ਉੱਧਰ ਜਦੋਂ ਇਸ ਬਾਰੇ ਸਵਜਨ ਪੁਲਸ ਅਧਿਕਾਰੀ ਨਾਲ ਗੱਲਬਾਤ ਕੀਤੀ ਤਾਂ ਉਹਨੇ ਕਿਹਾ ਕਿ ਜਾਂਚ ਕਰਕੇ ਇਸ ਉੱਤੇ ਜਲਦੀ ਤੋਂ ਜਲਦੀ ਕਾਰਵਾਈ ਕਰਾਂਗੇ। ਅੰਤਰਪ੍ਰੀਤ ਸਿੰਘ। ਅੰਤਰਪ੍ਰੀਤ ਕਿੱਥੇ ਰਹਿੰਦੇ ਹੋ ਤੇ ਕਿਹੜੀ ਕਲਾਸ ਪੜ੍ਹਦੇ ਹੋ? ਮੈਂ ਇੱਥੇ ਚ ਪੜਦਾ ਸਾਗਰਪੁਰ ਰ ਰਹਿੰਦਾ ਹਾਂ। ਕੀ ਹੋਇਆ? ਕੀ ਹੋਇਆ ਕਿ ਮੈਂ ਜਾਣ ਲਈ ਦੁਕਾਨ ਤੇ ਤੇ ਘਰ ਵਾਪਸ ਆ ਰਿਹਾ ਸੀ ਤਾਂ ਉੱਥੋਂ ਤਿੰਨ ਜਣੇ ਆਏ ਆ ਪਲੈਟਿਨਾ ਮੋਟਰਸਾਈਕਲ ਤੇ ਤੇ ਮੈਨੂੰ ਰਿਵਾਲਵਰ ਦਿਖਾਇਆ ਤੇ ਸਕੂਟਰੀ ਖੋਕੇ ਲਾਗੇ। ਹਾਂ। ਹਾਂਜੀ। ਤੁਸੀਂ ਕਿੱਥੇ ਗਏ ਸੀ ਤੇ ਕੀ ਕਰ ਰਹੇ ਸੀ? ਮੈਂ ਆਪਣਾ ਸਮਾਨ ਲੈਣ ਗਿਆ ਸੀ ਬ੍ਰੈਡ ਲੈਣ ਗਿਆ ਹਾਂ। ਹਾਂ। ਹਾਂਜੀ। ਕੀ ਹੋਇ अच्छा हां जी वो ਬੰਦੇ ਤੇ ਮੈਨੇ ਕਿਹਦੇ ਸਰਦਾਰ ਹੈ ਮੁੰਨੇ ਅੱਛਾ ਕਿੰਨੇ ਹਾਂਜੀ ਬਹੁਤ ਹੋਰ ਪਿਸਟਲ ਹੀ ਹੋਰ ਕੁਝ ਨਹੀਂ ਲੈ ਉਹਨਾਂ ਦਾ ਕੋਈ ਮੋਟਰਸਾਈਕਲ ਦਾ ਨੰਬਰ ਨੋਟ ਕੀਤਾ ਹਾਂਜੀ ਕੀਤਾ ਪੀਵੀ06 ਐਚਐਫ6848 ਕਿੰਨੀ ਤੇਜ਼ ਹੈ ਕਿੰਨੀ ਤੇਜ਼ ਆਏ ਤੇ ਮੇਰੇ ਵੱਲ ਥੋੜੀ ਸਪੀਡ ਚ ਸੀ ਤੇ ਪਰ ਗਏ ਬੜੀ ਸਪੀਡ ਚ ਕੀ ਲੱਗਾ ਉਹਦੋਂ ਜਦੋਂ ਤੱਕ ਉਹਨਾਂ ਨੇ ਖਿਲਾ ਰਿਆ ਕਿਉਂ ਖਿਲਾ ਰਿਆ ਕਿ ਟੱਕ ਲਾਰੇ ਕੋ ਸਮਝ ਆਈ ਤੁਹਾਨੂੰ ਹਾਂਜੀ ਉਹਨਾਂ ਨੇ ਬਸ ਖਿਲਾ ਰਿਆ ਅੱਗੇ ਮੋਟਰਸਾਈਕਲ ਲਾ ਲਿਆ ਇਤਨਾ ਕਰਕੇ ਤੇ ਫੇਰ ਆnde ਉੱਤਰ ਹੁਣ ਤੋਂ ਹਾਂ ਹਾਂਜੀ ਕਿਤੇ ਕੋ ਹਥਿਆਰ ਹੈਗਾ ਸੀ ਕਿਸੇ ਕੋ ਹਾਂ ਗਾਹੀ ਕਿੰਨੇ ਜਿਹੇ ਇੱਕੋ ਉਹ ਐਕਟਿਵ ਕੋ ਕੇ ਲੱਗੇ ਫੇਰ ਤੁਸੀਂ ਕੀ ਕੀਤਾ ਜੇ ਮੈਂ ਘਰ ਆ ਗਿਆ ਹਾਂਜੀ ਫੇਰ ਮੈਂ ਦੱਸਿਆ ਮਾਨੂੰ ਤੇ ਫੇਰ ਮੰਮਾ ਨੇ ਪਾਪਾ ਨੂੰ ਦੱਸਿਆ ਮੇਰਾ ਨਾ ਪ੍ਰਕਾਸ਼ ਜੀ ਪ੍ਰਕਾਸ਼ ਜੀ ਕੀ ਕਰਦੇ ਹੋ ਤੁਸੀਂ ਔਰ ਕੀ ਹੋਇਆ ਬੇਟਾ ਇਹ ਮੇਰਾ ਇੱਥੇ ਲੱਗੇ ਨਾ ਸਾਡੇ ਘਰ ਦੇ ਲੱਗੇ ਦੁੱਧ ਦੀ ਡੇਰੀ ਆ ਠੀਕ ਆ ਉਹ ਇਥੋਂ ਜਸਟ ਨਿਕਲ ਕੇ ਤੇ ਦੁੱਧ ਵਾਲੇ ਦੇ ਘਰ ਦੇ ਲੱਗੇ ਗਿਆ ਉੱਥੇ ਨਾਲ ਇੱਕ ਕਰਿਆਨੇ ਦੀ ਸ਼ਾਪ ਆ ਬਰੈਡ ਲੈਣ ਗਿਆ ਤੇ ਨਾਲੇ ਦੁੱਧ ਵੀ ਲੈਣ ਜਾਂਦਾ ਉਹ ਡੇਲੀ ਜਾਂਦਾ ਤੇ ਬਿਲਕੁਲ ਇੱਕ ਕਿਲਾ ਹਟਵਾ ਸਾਡਾ ਘਰ ਆ ਉਤੋਂ ਬਸ ਇਹ ਨਿਕਲਿਆ ਸਕੂਟਰੀ ਲੈ ਕੇ ਤਿੰਨ ਮੁੰਡੇ ਆਏ ਆ ਜੋ ਇਹਨੇ ਦੱਸਿਆ ਕਿ ਤਿੰਨ ਜਣੇ ਆਏ ਉਹਨਾਂ ਨੇ ਇੱਕ ਨੇ ਪਿਸਤਲ ਵਿਖਾਇਆ ਉਹਨੂੰ ਕਹਿੰਦੇ ਸਕੂਟਰੀ ਤੋਂ ਉਤਰ ਜਾ ਹੁਣ ਤੇਰਾ ਕੋਈ ਕੰਮ ਨਹੀਂ ਤੇ ਬਸ ਜੀ ਇਹ ਉਤਰ ਗਿਆ ਇਹਨੇ ਸਕੂਟਰੀ ਦਿੱਤੀ ਹੈ ਘਰ ਆ ਕੇ ਨਾਲ ਉਸੇ ਵੇਲੇ ਇੱਕ ਮਿੰਟ ਦੀ ਦੂਰੀ ਤੇ ਸਾਡਾ ਘਰ ਆ ਜਿੱਥੋਂ ਕੋਈ ਕੀ ਲੱਗਦਾ ਕਿ ਕੌਣ ਹੋ ਸਕਦਾ ਜਾਂ ਲੱਗ ਕੇ ਪਹਿਲਾਂ ਵੀ ਇਹੋ ਜਿਹਾ ਮਾਹੌਲ ਸੀ ਆ हां जी फिलहाल ਤੇ ਵਾਰਦਾਤਾਂ ਸਾਡੇ ਫਟਕ ਦੇ ਲਾਗੇ ਹੁੰਦੀਆਂ ਰਹੀਆਂ ਨੇ ਤੇ ਪੁਲਿਸ ਵੀ ਇੱਥੇ ਦੂਜੇ ਤੀਜੇ ਦਿਨ ਆਣ ਕੇ ਖਲੋਤੀ ਰਾਤ ਵੀ ਵਾਰਦਾਤਾਂ ਨਾ ਆਏ ਪਰ ਹੁਣ ਫਿਰ ਵੀ ਵਾਰਦਾਤਾਂ ਜਿਹੜੀਆਂ ਕੰਟੀਨਿਊ ਹੋ ਰਹੀਆਂ ਨੇ ਬੱਚੇ ਤੇ ਕੀ ਹਾਲ ਹੈ ਸ਼ਾਮਿਆਂ ਦਾ ਵਜਾਂ हां ਬੱਚਾ ਵੇਖੋ ਜੀ ਡਰ ਤੇ ਜਾਂਦਾ ਹੀ ਹੈ ਬੱਚਾ ਤੇ ਛੋਟਾ ਹੀ ਹੈ ਜੀ ਪੁਲਿਸ ਕੰਪਲੇਟ ਕਰ ਹਾਂ ਜੀ ਪੁਲਿਸ ਕੰਪਲੇਂਟ ਪੁਲਿਸ ਵਾਲਿਆਂ ਨੂੰ ਕਰਤੀ ਹੈ ਇਨਫੋਰਮੇਸ਼ਨ ਜੀ ਜਾ ਰਹੇ ਹਾਂ ਉੱਥੇ ਥਾਣੇ ਜਾ ਰਹੇ ਹਾਂ ਬਾਕੀ ਗੱਲ ਕਰਦੇ ਹਾਂ ਉਹਨਾਂ ਨਾਲ ਜਾ ਕੇ ਅ ਪ੍ਰੇਤ ਬੱਚੇ ਕੋ ਸਕੂਟਰ ਹੀ ਕੋਈ ਗਈ ਤੁਸੀਂ ਮੌਕੇ ਤੇ ਗਏ ਕੀ ਵੇਖਿਆ ਇਹਦੀ ਕੀ ਕਾਰਵਾਈ ਕੀਤੀ ਜਾਂਦੀ ਹੈ ਤਾਨੂੰ ਪਤਾ ਲੱਗਾ ਸਾਗਰਪੁਰੇ ਅਗਲੇ ਪਾਸੇ ਮੋੜ ਤੇ ਨਾ ਫਾਟਕ ਲੱਗੇ ਮੋਕੜ ਕੋਈ ਹੈ ਤਿੰਨ ਅਨੰਮ ਸੱਤ ਨੌਜਵਾਨ ਆਈ ਮੌਕਾ ਵੇਹਾਂ ਬਸ ਬੰਦੇ ਨੇ ਤਰਾਸ ਕਰ ਲਏ ਹੋ ਸਕੇ ਸ਼ਾਮਾਂ ਤੱਕ ਕਵਰ ਕਰ ਲੈਂਗੇ ਕੀ ਦੱਸਿਆ ਬੱਚੇ ਤੇ ਕੋਈ ਲੋਕ ਹਥਿਆਰ ਵਿੱਚ ਸੀ ਨਹੀਂ ਹਥਿਆਰ ਤੇ ਵੱਲੋਂ ਤ ਨਹੀਂ ਦੱਸਿਆ ਕੋਈ ਉਹ ਲੈਟਰ ਲੁੱਟਰ ਹੁੰਦਾ ਜਗੋਂ ਨਾਲ ਉਹ ਫਟਿਆ ਖੜਾ ਹੁੰਦਾ ਹੂੰ ਭੋਰਨੀ ਕਿ ਚੀਜ਼ ਆ ਗਈ ਤੇ ਇਸ ਤਰ੍ਹਾਂ ਜੁੜਾ ਉਹ ਲੈਟਰ ਆ ਕੇ ਪਿਸਤਲੇ ਉਹ ਦੱਸਣ ਦੇ ਨਾ ਆ ਇਹ ਬੱਚੇ ਹੀ ਦੱਸਿਆ ਬਾਅਦ ਵਿੱਚ ਲੈਟਰ ਹੀ ਉਹਦੇ ਕੋਲ ਨਹੀਂ ਬੱਚੇ ਨੇ ਦੱਸਿਆ ਬੱਚੇ ਨੇ ਨਾ ਪਿਸਤਲ ਬਾਕੀ ਵੇਖ ਲੈਣੇ ਕਲੀਅਰ ਕਰਕੇ ਉਹਦੇ ਕੋਲ ਪਿਸਤਲ ਦਾ